ਧੂਰੀ ਸ਼ਹਿਰ ਦੇ ਚਾਰ ਵੱਖ-ਵੱਖ ਵਾਰਡਾਂ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਹਿਰ ਨਿਵਾਸੀ ਅਤੇ ਵਾਰਡਾਂ ਦੇ ਕੌਂਸਲਰ ਵੀ ਹਾਜ਼ਰ ਰਹੇ। ਇਸ ਮੌਕੇ ਵਾਰਡਾਂ ਦੇ ਕੌਂਸਲਰਾਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਵਾਰਡਾਂ ਵਿੱਚ ਸੁਧਾਰ ਦੀ ਲੋੜ ਸੀ, ਪਰ ਅੱਜ ਆਮ ਆਦਮੀ ਪਾਰਟੀ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨਾਂ ਵਾਰਡਾਂ ਵਿੱਚ ਸੁਧਾਰ ਦਾ ਕੰਮ ਸ਼ੁਰੂ ਕਰਵਾਇਆ ਹੈ, ਜਿਸ ਦੇ ਨਾਲ ਹੁਣ ਇਹਨਾਂ ਵਾਰਡਾਂ ਦੀ ਦਿੱਖ ਵੀ ਬਦਲੇਗੀ ਅਤੇ ਲੋਕਾਂ ਦਾ ਆਮ ਜਨਜੀਵਨ ਵੀ ਸੁਧਰੇਗਾ। ਉਹਨਾਂ ਇਸ ਦੇ ਲਈ ਆਮ ਆਦਮੀ ਪਾਰਟੀ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਸ਼ਹਿਰ ਦੇ ਵਿਕਾਸ ਲਈ ਜਿੱਥੇ ਵੀ ਕੌਂਸਲਰਾਂ ਦੀ ਮਦਦ ਦੀ ਲੋੜ ਹੋਵੇਗੀ ਤਾਂ ਕੌਂਸਲਰ ਆਮ ਆਦਮੀ ਪਾਰਟੀ ਦਾ ਸਹਿਯੋਗ ਦੇਣਗੇ।
ਇਹ ਕੁੱਲ ਮਿਲਾ ਕੇ ਚਾਰ ਕੰਮ ਅੱਜ ਸ਼ੁਰੂ ਕੀਤੇ ਜਾ ਚੁੱਕੇ ਨੇ ਜੀ। ਇਹਨਾਂ ਦੀ ਕੁੱਲ ਕੀਮਤ ਚਾਰਾਂ ਕੰਮਾਂ ਦੀ ਮਿਲਾ ਕੇ 48,75,000 ਹੈ ਜੀ। ਇਹ ਚਾਰ ਵਾਰਡ ਨੇ, 8 number ward, 9 number ward, 6 number ward ਤੇ 12 ਨੰਬਰ ਵਾਰਡ। ਇਹ ਚਾਰ ਵਾਰਡਾਂ ਦੇ ਵਿੱਚ PVC pipe, road chamber, interlock tiles ਜਾਂ ਇੱਕ ਜਿਹੜੀ DB ਹੈ, ਉਹ ਅੱਡ-ਅੱਡ ਤਰ੍ਹਾਂ ਦੇ ਸਾਰੇ ਕੰਮ ਸ਼ੁਰੂ ਇਹ ਹੋ ਚੁੱਕੇ ਨੇ ਅੱਜ ਇੱਥੇ। ਤੇ ਇਹਦੇ ਨਾਲ ਇਹੀ ਕਹਿਣਾ ਚਾਹਾਂਗਾ ਕਿ ਮਾਨ ਸਾਹਿਬ ਦੀ ਜਿਹੜੀ ਸਰਕਾਰ ਹੈ, ਉਹ ਹਮੇਸ਼ਾ ਡਿਵੈਲਪਮੈਂਟ ਲਈ ਹੀ ਤਤਪਰ ਹੈ। ਜਿੰਨੇ ਵੀ ਵਾਰਡ ਦੇ, ਸ਼ਹਿਰ ਦੇ, ਧੂਰੀ ਸ਼ਹਿਰ ਦੇ ਵਾਰਡਸ ਦੇ ਕੰਮ ਹੋਣ ਵਾਲੇ ਨੇ, ਕੋਈ ਵੀ ਕੰਮ ਹੈ ਜਿਹੜਾ ਉਹ ਰਹਿ ਨਹੀਂ ਦਿੱਤਾ ਜਾਊਗਾ, ਕਿਉਂਕਿ ਜਿਹੜਾ ਰੋਡਸ ਦਾ ਕੰਮ ਹੈ ਜਾਂ ਜਿਹੜਾ ਪਾਣੀ ਦੀ ਨਿਕਾਸੀ ਦਾ ਕੰਮ ਹੈ, ਇਹ ਬੜਾ ਬੇਸਿਕ ਕੰਮ ਹੈ, ਜੋ ਕਿ ਮੇਰਾ ਖਿਆਲ ਹੁਣ ਤੱਕ ਆਜ਼ਾਦੀ ਤੋਂ ਇੰਨੇ ਸਾਲਾਂ ਬਾਅਦ ਵੀ ਇਹ ਰਹਿਣੇ ਨਹੀਂ ਚਾਹੀਦੇ ਸੀ, ਬਟ ਇਹ ਕੰਮ ਹਜੇ ਪੈਂਡਿੰਗ ਪਏ ਨੇ। ਤਾਂ ਸਾਡੀ ਇਹ ਪੂਰੀ ਕੋਸ਼ਿਸ਼ ਹੈ ਕਿ ਇਸ ਸਰਕਾਰ ਦੇ ਟੈਨਿਓਰ ਦੇ ਵਿੱਚ ਘੱਟੋ ਘੱਟ ਜਿਹੜੇ ਇਹ ਬੇਸਿਕ ਕੰਮ ਹੈ, ਇਹ ਇੱਕ ਵੀ ਕੰਮ ਧੂਰੀ ਸ਼ਹਿਰ ਦਾ ਪੈਂਡਿੰਗ ਨਹੀਂ ਰਹਿਣ ਦਿੱਤਾ ਜਾਊਗਾ। ਅਸੀਂ ਵੱਖ-ਵੱਖ ਥਾਵਾਂ ਤੋਂ ਅਸੀਂ ਇੰਡੀਪੈਂਡੈਂਟ ਬੰਦੇ ਬੁਲਾਈਦੇ ਆ, ਜਿਹੜੇ ਸੰਬੰਧਿਤ ਅਫਸਰ ਨੇ ਅੱਡ-ਅੱਡ ਮਹਿਕਮਿਆਂ ਦੇ, ਜਿਹੜੇ ਚੈਕਿੰਗ ਕਰਦੇ ਨੇ, ਉਹ ਬੁਲਾਈਦੇ ਆ। ਸੈਂਪਲ ਚਲੇ ਜਾਂਦੇ, ਜਿਵੇਂ ਥਾਪਰ ਯੂਨੀਵਰਸਿਟੀ ਟੈਸਟਿੰਗ ਲੈਬ ਹੈ, ਉੱਥੇ ਸੈਂਪਲ ਜਾਂਦੇ ਨੇ ਪ੍ਰੋਪਰ। ਹਰ ਕੰਮ ਦੇ, ਜਦੋਂ ਵੀ ਕੋਈ ਕੰਮ ਸਟਾਰਟ ਹੁੰਦਾ, ਉਹ ਮਟੀਰੀਅਲ ਦੇ ਸੈਂਪਲ ਲਏ ਜਾਂਦੇ ਨੇ, ਜਾਂਦੇ ਨੇ। ਜੇ ਉਹ ਪਾਸ ਹੁੰਦੇ ਆ ਸੈਂਪਲ, ਉਹ ਫੇਰ ਹੀ ਉਸ ਕੰਮ ਦੀ ਪੇਮੈਂਟ ਹੁੰਦੀ ਹੈ ਜਾਂ ਉਸ ਕੰਮ ਨੂੰ ਅੱਗੇ ਤੋਰਨ ਦੀ ਜਿਹੜੀ ਇਜਾਜ਼ਤ ਉਹ ਦਿੱਤੀ ਜਾਂਦੀ ਹੈ।
ਅੱਜ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਅੱਜ ਸ਼ਹਿਰ ਦੇ ਜਿਹੜੇ ਪੈਂਡਿੰਗ ਬਹੁਤ ਦੇਰ ਤੋਂ ਕੰਮ ਪਏ ਸੀ, ਉਹ ਅੱਜ ਮਤਲਬ ਕੰਮ ਸਾਰੇ ਸ਼ੁਰੂ ਕਰਾਏ ਨੇ ਉਹ, ਤੇ ਬਹੁਤ ਜਲਦੀ ਇਹ ਕੰਪਲੀਟ ਹੋ ਜਾਣਗੇ। ਤੇ ਜਿਹੜੇ ਵੀ ਕੰਮ ਸ਼ਹਿਰ ਦੇ ਰਹਿੰਦੇ ਨੇ, ਉਹ ਕੋਈ ਵੀ ਕੰਪਲੀਟ ਹੋਏ ਬਗੈਰ ਨਹੀਂ ਰਹੂਗਾ। ਸਾਰੇ ਕੰਮ ਕੰਪਲੀਟ ਹੋਣਗੇ ਔਰ ਸਭ ਨੂੰ ਸਹੂਲਤਾਂ ਮਿਲਣਗੀਆਂ, ਜਿਹੜੇ ਹੁਣ ਤੱਕ ਦੇ ਲਮਕਦੇ ਕੰਮ ਸੀਗੇ।
ਮੈਂ ਪਹਿਲਾਂ ਤਾਂ ਜੀ ਸਾਰੇ ਮੇਰੇ ਭਰਾ ਖੜੇ ਨੇ, ਲੀਡਰ ਸਾਹਿਬਾਨ, ਇਹਨਾਂ ਦਾ ਧੰਨਵਾਦ ਕਰਦਾ। ਵਾਰਡ ਨੰਬਰ 8 ਦੇ ਵਿੱਚ 8,20,000 ਦੀ ਕੋਸਟ ਨਾਲ ਬਰਸਾਤੀ ਚੈਂਬਰਾਂ ਦਾ ਕੰਮ ਅੱਜ ਸ਼ੁਰੂ ਕੀਤਾ ਗਿਆ, ਜਿਸ ਦੇ ਨਾਲ ਜ਼ਮੀਨੀ ਲੈਵਲ ਤੇ ਲੋਕਾਂ ਨੂੰ ਬੜੀ ਚੰਗੀ ਸਹੂਲਤ ਮਿਲਣੀ ਹੈ ਤੇ ਰਾਹਤ ਮਿਲਣੀ ਹੈ। ਜਿਹੜਾ ਵਾਰਡ ਨੰਬਰ 8 ਹੈ, ਇਹ ਧੂਰੀ ਦੇ ਵਿੱਚ ਇੱਕੋ ਇਹੋ ਜਿਹਾ ਬਸਤੀ ਹੈ ਜਿੱਥੇ 95% ਪੋਪੂਲੇਸ਼ਨ ਐਸਸੀ ਤੇ ਗਰੀਬ ਸਮਾਜ ਦੀ ਹੈ। ਕਿਤੇ ਨਾ ਕਿਤੇ ਹਰ ਵਰਗ ਦਾ ਸਰਕਾਰਾਂ ਬਹੁਤ ਆਉਂਦੀਆਂ ਨੇ, ਜਾਂਦੀਆਂ ਨੇ। ਚਲੋ ਮੈਂ ਪਹਿਲਾਂ ਵੀ ਕੌਂਸਲਰ ਰਿਹਾ, ਜਿੰਨੇ ਕੁ ਕੰਮ ਹੋਏ ਅਸੀਂ ਕਰਾਏ ਨੇ, ਕੁਝ ਕੰਮ ਰਹਿ ਗਏ ਤਾਂ ਸਾਡੇ ਵੀਰ ਖੜੇ ਨੇ ਬਰਾੜ ਸਾਹਿਬ ਤੇ ਅੰਕਲ ਜੀ ਖੜੇ ਨੇ, ਹੋਰ ਮੇਰੇ ਭੈਣ ਭਰਾ ਫੁੱਫੜ ਜੀ ਖੜੇ ਨੇ, ਗਰਗ ਸਾਹਿਬ ਖੜੇ ਨੇ, ਇਹਨਾਂ ਦੇ ਸਹਿਯੋਗ ਨਾਲ ਇਹ ਸਾਨੂੰ ਜਿੱਥੇ ਵੀ ਆਵਾਜ਼ ਮਾਰਨਗੇ ਅੱਧੀ ਰਾਤ ਨੂੰ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਕੰਮ ਕਰਾਵਾਂਗੇ। ਸਾਡਾ ਮੁੱਖ ਮਕਸਦ ਕੀ ਹੈ ਜੀ? ਜਦੋਂ ਤੋਂ ਅਸੀਂ ਪੈਦਾ ਹੋਏ ਆ, ਨਾ ਤਾਂ ਸਾਡੇ ਜਨਮ ਤੋਂ ਪਹਿਲਾਂ ਇੱਥੇ ਸੀਐਮ ਸਾਹਿਬ ਆਏ ਸੀਗੇ, ਨਾ ਸਾਡੇ ਮਰਨ ਤੋਂ ਬਾਅਦ ਆਣੇ ਆ। ਇਹ ਧੂਰੀ ਸ਼ਹਿਰ ਨੂੰ ਇੱਕ ਬਹੁਤ ਹੁਣ ਆਪਾਂ ਕਹਿ ਦਈਏ ਸੁਹਾਣਾ ਮੌਕਾ ਮਿਲਿਆ, ਜਿਸ ਨੂੰ ਆਪਾਂ ਨਾ ਖੋਈਏ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੁਝ ਚੀਜ਼ਾਂ ਇਹੋ ਜਿਹੀਆਂ ਨੇ ਜਿੱਥੇ ਆਪਾਂ ਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਪੈਂਦਾ। ਮੈਂ ਇਹੀ ਗੱਲ ਸਾਰੇ ਇਹਨਾਂ ਨੂੰ ਵੀ ਬੇਨਤੀ ਕਹੂੰਗਾ ਵੀ ਜੇ ਕਿਸੇ ਬੰਦੇ ਨੂੰ ਐਂ ਲੱਗਦਾ ਵੀ ਮੈਨੂੰ ਮਾਣ ਸਤਿਕਾਰ ਨਹੀਂ ਮਿਲਦਾ, ਉਹਨੂੰ ਨਾਲ ਲੈ ਕੇ ਚੱਲੋ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆਂ ਤੇ ਖੜੇ ਰਵਾਂਗੇ। ਸ਼ਹਿਰ ਦੀ ਸਹੂਲਤ ਵਾਸਤੇ ਤੁਸੀਂ ਸਾਨੂੰ ਅੱਧੀ ਰਾਤ ਨੂੰ ਵੀ ਆਵਾਜ਼ ਮਾਰੋਗੇ, ਅਸੀਂ ਤੁਹਾਡੇ ਨਾਲ ਖੜੇ ਆਂ।
ਇਹ ਸੀਐਮ ਸਾਹਿਬ ਦੇ ਹੁਕਮਾਂ ਸਦਕਾ ਅੱਜ ਇਹ ਟੀਪੀ ਪਲਾਟ ਨੂੰ ਅੱਗੇ ਰਸਤਾ ਜਾਂਦਾ ਹੈ, ਉਹਦੇ 'ਚ ਇੱਟਾਂ ਪਾਉਣ ਦਾ ਕੰਮ ਅਸੀਂ ਸ਼ੁਰੂ ਕੀਤਾ। 17,72,000 ਦਾ ਐਸਟੀਮੇਟ ਹੈ, 2000 ਸਕੁਅਰ ਫੁੱਟ ਦੇ ਲਗਭਗ ਲੰਬਾਈ ਹੈ ਇਹਦੀ। ਇਹਦੇ 'ਚ ਅੱਜ ਇੱਟਾਂ ਪਾਉਣ ਦਾ ਕੰਮ ਸ਼ੁਰੂ, ਸਾਰੇ ਹੀ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ, ਸਾਰੇ ਪ੍ਰਧਾਨ ਸਾਹਿਬਾਨ, ਸਾਰੇ ਐਮਸੀ ਸਾਹਿਬਾਨ ਇਕੱਠੇ ਹੋ ਕੇ, ਈਓ ਸਾਹਿਬ, ਐਸਓ ਸਾਹਿਬ, ਸਾਰਿਆਂ ਨੇ ਅੱਜ ਉਹਦਾ ਉਦਘਾਟਨ ਕੀਤਾ ਹੈ, ਕੰਮ ਸ਼ੁਰੂਆਤ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਬਾਕੀ ਰਹਿੰਦੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਸਾਰੇ ਕੀਤੇ ਜਾਣਗੇ। ਤਕਰੀਬਨ 9 ਨੰਬਰ ਵਾਰਡ ਦੇ ਵਿੱਚ 90% ਦੇ ਕੰਮ ਤਕਰੀਬਨ ਹੋ ਗਏ ਨੇ ਤੇ ਬਾਕੀ ਵੀ ਜਿਹੜੇ ਰਹਿੰਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਕੰਪਲੀਟ ਕਰ ਦਿੱਤੇ ਜਾਣਗੇ। ਜਦੋਂ ਇਲੈਕਸ਼ਨ ਹੋਈ ਹੈ, ਵਾਰਡ ਵਾਸੀਆਂ ਨਾਲ ਇਹੀ ਵਾਅਦਾ ਸੀ ਵੀ 9 ਨੰਬਰ ਵਾਰਡ ਸਭ ਤੋਂ ਵਧੀਆ ਵਾਰਡ ਤੇ ਸੋਹਣਾ ਵਾਰਡ ਹੋਊਗਾ, ਉਹੀ ਚੀਜ਼ਾਂ ਨੂੰ ਕਰਨ ਵਿੱਚ ਲੱਗੇ ਹੋਏ ਹਾਂ।
ਹਾਂਜੀ, ਇਹ ਜਿਹੜੀ ਸਾਡੀ ਗਲੀ ਦਾ ਕੰਮ ਸੀ ਨਾ, 15 ਸਾਲ ਤੋਂ ਰੁਕਿਆ ਪਿਆ ਸੀ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਜਿਹਨੇ ਸਾਡੀ ਫਰਿਆਦ ਸੁਣੀ ਹੈ ਤੇ 6-7 ਲੱਖ ਦਾ ਕੰਮ ਹੈ, ਇਹ ਸਾਡਾ ਨੇਪਰੇ ਚੜ੍ਹ ਗਿਆ। ਬਹੁਤ ਬਹੁਤ ਧੰਨਵਾਦ। ਅਸੀਂ ਸਰਕਾਰ ਦੇ ਨਾਲ ਹਾਂ। ਜਿਹੜਾ ਵੀ ਸਾਡਾ ਕੰਮ ਹੋਇਆ ਹੈ, ਬਹੁਤ ਚਿਰ ਦੀ ਮੰਗ ਤੀ ਇਹ ਲੋਕਾਂ ਦੀ ਤੇ ਅੱਜ ਨੇਪਰੇ ਚੜ੍ਹ ਗਿਆ ਇਹ।
ਅੱਜ ਵਾਰਡ ਨੰਬਰ 6 ਦੇ ਵਿੱਚ ਮਾਨ ਸਾਹਿਬ ਹਲਕਾ, ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਜੀ ਦੇ ਹਲਕਾ ਧੂਰੀ ਦੇ ਵਿੱਚ ਮਾਨ ਸਾਹਿਬ ਵੱਲੋਂ ਗਲੀਆਂ ਦਾ ਕੰਮ ਸ਼ੁਰੂ ਕਰਾਇਆ ਜਾ ਰਿਹਾ। ਵਾਰਡ ਨੰਬਰ 6 ਦੇ ਵਿੱਚ 15,83,000 ਦੇ ਬਜਟ ਦੇ ਨਾਲ ਗਲੀਆਂ ਪੱਕੀਆਂ ਹੋਣੀਆਂ, ਲੋਕਿੰਗ ਟਾਈਲਾਂ, ਪਾਈਪ ਪੈਣੇ ਨੇ, ਬਾਕੀ ਚੈਂਬਰ ਨੇ, ਬਰਸਾਤੀ ਚੈਂਬਰਾਂ ਦਾ ਜਿਹੜਾ ਕੰਮ ਹੈ ਉਹ ਅੱਜ ਸ਼ੁਰੂ ਕਰਾਇਆ ਜਾ ਰਿਹਾ। ਇਹ ਕੰਮ ਸ਼ਹਿਰ ਦੇ ਵਿੱਚ ਵੱਖ-ਵੱਖ ਵਾਰਡਾਂ ਦੇ ਵਿੱਚ ਬੜੇ ਤੇਜ਼ੀ ਦੇ ਨਾਲ ਚੱਲ ਰਹੇ ਨੇ। ਇਸ ਵਾਰਡ ਦਾ ਕੰਮ ਵੀ ਅੱਜ ਬੜੇ ਜੋਰਾਂ ਸ਼ੋਰਾਂ ਨਾਲ ਹੀ ਸ਼ੁਰੂ ਹੋਣ ਵਾਲਾ। ਧੰਨਵਾਦ।
ਪਾਲ ਸਿੰਘ ਭੁੱਲਰ, ਬਲਾਕ ਪ੍ਰਧਾਨ ਧੂਰੀ ਜੀ। ਸਾਡੇ ਅੱਜ ਜੋ ਉਦਘਾਟਨ ਹੋ ਰਹੇ ਨੇ, ਇਹ ਸਾਰੀ ਧੂਰੀ ਦੇ ਵਿੱਚ ਤਕਰੀਬਨ ਅੱਜ ਚਾਰ ਜਗ੍ਹਾ ਉਦਘਾਟਨ ਹੋਇਆ ਹੈ, ਜਿੱਥੇ ਪਹਿਲਾਂ ਤੋਂ ਹੀ ਕੰਮ ਚਾਲੂ ਹੋਏ ਨੇ। ਇਹ ਸਾਰੇ ਕੰਮ ਡਿਵੈਲਪਮੈਂਟ ਦਾ ਇੱਕ ਹਿੱਸਾ ਨੇ। ਧੂਰੀ ਸ਼ਹਿਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਅਗਵਾਈ ਹੇਠ ਉਹਨਾਂ ਨੇ ਸਾਨੂੰ ਇਹ ਮਤਲਬ ਆਦੇਸ਼ ਦਿੱਤੇ ਨੇ ਕਿ ਫੰਡਾਂ ਦੀ ਕੋਈ ਘਾਟ ਨਹੀਂ, ਜਿੱਥੇ ਕਿਤੇ ਵੀ ਕੋਈ ਵੀ ਛੋਟਾ ਮੋਟਾ ਕੰਮ ਡਿਵੈਲਪਮੈਂਟ ਦਾ ਹਿੱਸਾ ਹੈ, ਜਿਹੜਾ ਕੋਈ ਇਸ ਸਿਲਸਿਲੇ ਵਿੱਚ ਆਉਂਦਾ ਹੈ, ਚਾਹੇ ਉਹ ਪਾਈਪ ਪੈਣੇ ਹੋਣ, ਚਾਹੇ ਉਹ ਟਾਈਲਾਂ ਲੱਗਣੀਆਂ ਹੋਣ, ਚਾਹੇ ਸੀਵਰੇਜ ਦਾ ਕੰਮ ਹੋਵੇ, ਵਾਟਰ ਸਪਲਾਈ ਦਾ ਹੋਵੇ, ਚਾਹੇ ਇਲੈਕਟ੍ਰਿਕ ਦਾ ਹੋਵੇ, ਬਿਜਲੀ ਦਾ ਹੋਵੇ, ਇਹ ਸਾਰੇ ਕੰਮ ਅਸੀਂ ਛੋਟੇ ਮੋਟੇ ਮਤਲਬ ਧੂਰੀ ਦੀ ਡਿਵੈਲਪਮੈਂਟ ਹੋ ਰਹੀ ਹੈ। ਅਸੀਂ ਬਹੁਤ ਹੀ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਔਰ ਧੂਰੀ ਸ਼ਹਿਰ ਨਿਵਾਸੀਆਂ ਦੇ, ਜਿਹੜੇ ਸਾਨੂੰ ਇੰਨਾ ਸਹਿਯੋਗ ਦੇ ਰਹੇ ਨੇ। Thank you.